ਉਹ ਗੱਲ ਹੈ ਕਿ ਦੋ ਢਾਈ ਸਾਲ ਤੋਂ ਕੰਮ ਠੱਪ ਪਏ ਆ। ਮੈਂ ਸਮਝਦਾ ਮੇਅਰ ਸਾਹਿਬ ਦੇ, ਸੌਰੀ, ਸਾਡੇ ਕਮਿਸ਼ਨਰ ਸਾਹਿਬ ਦੇ ਮੱਤ ਸਮੱਤ ਪੈ ਗਈ, ਉਹਨਾਂ ਨੇ ਸਾਨੂੰ ਬੁਲਾ ਲਿਆ, ਮੀਟਿੰਗ ਹੋਈ ਔਰ ਬੜੇ ਤਰੀਕੇ ਨਾਲ ਹੋਈ ਔਰ ਕੰਮ ਸ਼ੁਰੂ ਕਰਨ ਦਾ ਫੈਸਲਾ ਕੀਤਾ ਗਿਆ। ਤੇ ਅੱਜ ਬਾਨਵੇਂ ਲੱਖ ਦੇ ਕਰੀਬ ਸੀਵਰੇਜ ਦੇ ਅਹ, ਕੰਮ ਹੋਣੇ ਆ। ਬੀਬੀ ਗੁਰਸ਼ਰਨ ਕੌਰ ਹੋ ਰਿਹਾ, ਇਹ ਸਾਡੀ ਇੱਥੇ ਦੀ ਐਮਸੀ ਆ, ਇਹਨਾਂ ਦਾ ਵਾਰਡ ਹੈ।
ਇੱਧਰ ਕਰ ਦੋ ਨਿਆਣੇ ਮਾੜਾ ਮਾੜਾ ਇੱਧਰ ਆ ਜਾਓ।
ਇਹਨਾਂ ਦੇ ਹਸਬੰਡ ਜਗਦੀਸ਼ ਜੀ ਔਰ ਇਹ ਬੜੀ ਦੇਰ ਦੇ ਲੱਗੇ ਸੀਗੇ ਕਿ ਬੜੀ ਦੇਰ ਦੀ ਡਿਮਾਂਡ ਹੈ ਇਹਨਾਂ ਦੇ ਸੀਵਰੇਜ ਚੋਕ ਰਹਿੰਦਾ। ਚੋਕ ਰਹਿਣ ਦਾ ਕਾਰਨ ਇਹ ਆ ਕਿ ਲੰਬਾ ਬਹੁਤ ਹੈ, ਜਿੱਥੇ ਤੱਕ ਜਾਂਦਾ ਪਾਈਪ ਛੋਟਾ ਹੋ ਗਿਆ, ਆਬਾਦੀ ਵੱਧ ਗਈ ਆ। ਤੇ ਇਹ ਇੱਕ ਬਾਈਪਾਸ ਵਿੱਚ ਦੀ ਬਣਾ ਰਹੇ ਸਿੱਧਾ, ਤਾਂ ਕਿ ਆਹ ਪਿਛਲੇ ਇਲਾਕੇ ਦਾ ਜਿਹੜਾ ਸੀਵਰੇਜ ਚੋਕ ਹੁੰਦਾ ਉਹ ਚੋਕ ਨਹੀਂ ਹੋਏਗਾ। ਔਰ ਜਿੱਥੇ ਤਾਈਂ ਅ, ਸਫਾਈ ਸੇਵਕ ਰੱਖਣ ਵਾਲੀ ਗੱਲ ਸੀ, ਇਹ ਅ, ਪ੍ਰਚਾਰ ਦੁਰਪ੍ਰਚਾਰ ਕੀਤਾ ਜਾ ਰਿਹਾ ਸੀ ਕਮੇਟੀ ਨਹੀਂ ਚਾਹੁੰਦੀ। ਕਮੇਟੀ ਚਾਹੁੰਦੀ ਆ। ਕਮੇਟੀ ਨੇ ਕੱਲ ਪਾਸ ਕੀਤਾ। ਕਿਉਂ ਆਇਆ ਹੀ ਰੱਖੇ ਪ- ਪੇਸ਼ਕਸ਼ ਇੱਕ ਵਾਰ ਪਹਿਲਾਂ ਕੀਤੀ ਗਈ, ਉਹਦੇ ਬਾਅਦ ਮੀਟਿੰਗਾਂ ਹੀ ਨਹੀਂ ਹੋਈਆਂ, ਕਿਸੇ ਨੇ ਇਹ ਲਿਆਂਦਾ ਹੀ ਨਹੀਂ ਮਤਾ। ਤੇ ਮਤਾ ਕਿਹਨੇ ਲਿਆਉਣਾ ਹੁੰਦਾ? ਡਿਪਾਰਟਮੈਂਟ ਨੇ, ਕਿਉਂਕਿ ਇਹਨਾਂ ਨੂੰ ਉੱਪਰੋਂ ਆਦ- ਆਦੇਸ਼ ਹੁੰਦੇ ਆ, ਸਰਕਾਰ ਆਦੇਸ਼ ਕਰਦੀ ਆ। ਹੁਣ ਸ਼ਾਇਦ ਸ਼ਾਇਦ ਸਰਕਾਰ ਨੇ ਆਦੇਸ਼ ਕੀਤੇ ਆ ਤੇ ਅਸੀਂ ਮਿੰਟ ਲਿਆ ਪਾਸ ਕਰਕੇ ਉਹ ਭੇਜੇ। ਕਹਿਣ ਦਾ ਮੇਰਾ ਮਤਲਬ ਹੈ ਕਿ ਭਰਤੀ ਕਿੰਨੇ ਕਿੰਨੇ ਆ?
ਹਾਂਜੀ, ਇੱਕ ਸੌ ਪਚੱਤਰ ਜੀ,
ਇੱਕ ਸੌ ਪਝੱਤਰ ਸਵੀਪਰ, ਇੱਕ ਸੌ ਤੀਹ ਤੇ ਪੰਤਾਲੀ ਸੀਵਰੇਜ ਮੈਨ ਰੱਖੇ ਜਾਣੇ ਆ।
ਪੰਤਾਲੀ
ਇੱਕ ਸੌ ਪਝੱਤਰ ਬੰਦੇ ਰੱਖੇ ਜਾਣਗੇ। ਫਿਰ ਸਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਸ਼ਹਿਰ ਸਾਫ਼ ਹੋਊਗਾ। ਔਰ ਮੈਂ ਸਫਾਈ ਸੇਵਕ ਵੀਰਾਂ ਨੂੰ ਵੀ ਇਹ ਕਹਾਂਗਾ, ਜਿਨ੍ਹਾਂ ਨੂੰ ਨੌਕਰੀਆਂ ਮਿਲਣੀਆਂ, ਕਿ ਅਸੀਂ ਪ੍ਰਾਇਓਰਟੀ ਦੇਣੀ ਹੈ ਉਹਨਾਂ ਲੋਕਾਂ ਨੂੰ ਜਿਹੜੇ ਆਲਰੇਡੀ ਲੱਗੇ ਹੋ ਆ। ਕੋਈ ਭਾਈ ਭਤੀਜਾਵਾਦ ਨਹੀਂ ਚੱਲਣ ਦੇਣੀ। ਇਹ ਵੀ ਚੱਲਦਾ ਨਾ ਕਿ ਮੇਰਾ ਐਮਸੀ ਕਹੇ ਮੈਂ ਆਪਣੇ ਪਾ ਲੈਣੇ ਆ, ਮੇਅਰ ਕਹੇ ਮੈਂ ਆਪਣੇ ਪਾ ਲੈਣੇ ਆ। ਨਹੀਂ, ਇਦਾਂ ਨਹੀਂ ਹੋਊਗਾ।
ਫੇਰ ਆਏ ਦਰੁਸਤ ਸਰਕਾਰ ਕਾਫੀ ਸਮੇਂ ਤੋਂ
ਇੱਧਰ ਕਰ ਦੋ ਨਿਆਣੇ ਮਾੜਾ ਮਾੜਾ ਇੱਧਰ ਆ ਜਾਓ।
ਜਿਹੜੀ ਭਰਤੀ ਜਾਂ ਵੈਸੇ ਹੀ ਭਰਤੀਆਂ ਜਿਹੜੀਆਂ ਵਾ ਕਾਰਪੋਰੇਸ਼ਨ 'ਚ ਹੋ ਰਹੀਆਂ। ਤੇ ਦੂਜਾ ਅਹ, ਅੱਜ ਸੀਵਰੇਜ ਦਾ ਉਦਘਾਟਨ ਕੀਤਾ ਵਾ, ਕਿੰਨੇ ਕੁ ਹੋਰ ਮਹੱਲੇ ਆ ਜਿਨ੍ਹਾਂ ਦੇ ਵਿੱਚ ਕੰਮ ਜਿਹੜਾ ਵਾ ਉਹ ਅਹ, ਰਹਿੰਦਾ ਜਿਹੜਾ ਵਾ ਕਿ ਪੂਰਾ ਕਰਾਉਣਾ?
ਬਾਨਵੇਂ ਲੱਖ ਰੁਪਈਆ ਪਾਇਆ, ਉਹਦੇ ਚ ਛੇ ਸੱਤ ਵਾਰਡਾਂ ਦਾ ਕੰਮ ਆ, ਕਿਸੇ ਦਾ ਥੋੜਾ, ਕਿਸੇ ਦਾ ਜ਼ਿਆਦਾ। ਔਰ ਮੈਂ ਇੱਕ ਗੱਲ ਤੁਹਾਨੂੰ ਇਹ ਕਹਾਂਗਾ ਕਿ ਤੁਸੀਂ ਪੇਮੈਂਟ ਇਸ ਠੇਕੇਦਾਰ ਦੀ ਉਦੋਂ ਹੋਣ ਦੇਣੀ ਆ ਜਦੋਂ ਉਹ ਲੈਵਲ ਕੱਢ ਕੇ ਦੇਵੇ। ਸੰਤਪੁਰੇ ਦੇ ਵਿੱਚ ਪਹਿਲਾਂ ਸੀਵਰੇਜ ਸਾਫ਼ ਨਹੀਂ ਕੀਤਾ, ਉਹਦੇ ਉੱਪਰ ਦੁਬਾਰਾ ਪਾਤਾ। ਜਿਹੜਾ ਦੁਬਾਰਾ ਪਾਇਆ ਉਹਦਾ ਲੈਵਲ ਠੀਕ ਨਹੀਂ। ਕਿੰਨੇ ਦਿਨ ਹੋਏ ਆ? ਚਾਰ ਪੰਜ ਮਹੀਨੇ। ਸੋ ਇਹ ਕੰਮ ਬੰਦ ਕਰਨਾ ਚਾਹੀਦਾ।
ਰਾਣਾ ਜੀ, ਇਲੈਕਸ਼ਨ ਦੇ ਰਿਜ਼ਲਟ ਤੇ ਕੀ ਕਹੋਗੇ?
ਇਲੈਕਸ਼ਨ ਦੇ ਰਿਜ਼ਲਟ ਦੇ ਉੱਤੇ ਗੱਲ ਆ ਕਿ ਕਿਤੇ ਨਾ ਕਿਤੇ ਕਮੀ ਸਾਡੇ ਤੋਂ ਰਹੀ ਆ, ਮੈਂ ਇੰਨਾ ਹੀ ਕਹਿਣਾ ਚਾਹੂੰਗਾ। ਔਰ ਆਉਣ ਵਾਲੇ ਸਮੇਂ 'ਚ ਕਿਉਂਕਿ ਸਾਡੇ ਦੋਵੇਂ ਦਿੱਗਜ ਲੀਡਰ ਸੀਗੇ ਔਰ ਉਹਨਾਂ ਦੇ ਹਾਰਨ ਦਾ ਦੁੱਖ ਵੀ ਆ, ਤੇ ਨਾਲ ਮੈਂ ਇਹ ਵੀ ਕਹਾਂਗਾ ਕਿ ਇੰਟਰੋਸਪੈਕਸ਼ਨ ਕਰਨ ਦੀ ਲੋੜ ਹੈ, ਅੰਦਰ ਝਾਤੀ ਮਾਰਨ ਦੀ ਲੋੜ ਹੈ। ਅਸੀਂ ਕਈ ਦਫਾ ਅੰਦਰ ਝਾਤੀ ਨਹੀਂ ਮਾਰਦੇ ਤਾਂ ਹਾਰਾਂ ਹੁੰਦੀਆਂ, ਪਲੈਨਿੰਗ ਨਹੀਂ ਹੁੰਦੀ ਤਾਂ ਹਾਰਾਂ ਹੁੰਦੀਆਂ। ਬਾਈ ਤੋਂ ਵੱਧ ਕੁਛ ਨਹੀਂ।